ਮੁਸ਼ਕਲ ਸਾਨੂੰ ਇਹ ਹੈ ਕਿ ਸਾਡੇ ਪਾਣੀ ਦਾ ਕੋਈ ਵਿਕਾਸ ਨਹੀਂ ਹੈਗਾ। ਸਾਡੇ ਇਹ ਹੈ ਕਿ ਚੈਂਬਰ ਸਾਡੇ ਸਾਰੇ ਭਰੇ ਹੋਏ ਆ, ਜਦੋਂ ਬਾਰਿਸ਼ ਆਉਂਦੀ ਆ ਸਾਡੇ ਘਰਾਂ 'ਚ ਪਾਣੀ ਜਾਂਦਾ। ਛੋਟੇ ਛੋਟੇ ਸਾਡੇ ਬੱਚੇ ਆ, ਕੋਈ ਸੱਪ, ਕੋਈ ਇਹਨਾਂ ਦੇ ਘਰੋਂ ਪਿਛਲੇ ਮਹੀਨੇ ਸੱਪ ਨਿਕਲਿਆ ਹੋਇਆ। ਚੂਹੇ ਸੱਪ ਸਾਡੇ ਘਰਾਂ 'ਚ ਘੁਸ ਜਾਂਦੇ ਆ, ਛੋਟੇ ਛੋਟੇ ਸਾਡੇ ਬੱਚੇ ਆ।
ਮੁਸ਼ਕਿਲ ਇਹ ਹੈ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਆ ਰਿਹਾ ਵਾ, ਸੀਵਰ ਕਰਨ ਨਹੀਂ ਕੋਈ ਸਾਫ਼ ਆ ਰਿਹਾ। ਲੋਕਾਂ ਨੇ ਗਾਈਆਂ ਮੱਝਾਂ ਰੱਖੀਆਂ ਹੋਈਆਂ ਵਾ ਤੇ ਉਹ ਸਾਰਾ ਗੰਦ ਰੋੜ ਰੋੜ ਕੇ ਸਾਡੇ ਘਰਾਂ ਨੂੰ ਆਣ ਡਿਆ ਵਾ ਤੇ ਸਾਡੇ ਕਮਰਿਆਂ 'ਚ ਸੱਪ ਵੜਦੇ ਪਏ ਆ।
ਮੁਸ਼ਕਲ ਇਹ ਆ ਵੀ ਵੇਖੋ, ਇੱਥੇ ਮੱਝ ਰੱਖੀ ਆ ਮੁਲਾਜ਼ਮਾਂ ਨੇ ਤੇ ਉਹ ਨਾ ਮੱਝ ਰੱਖਣ ਦੇ ਕਰਕੇ ਸਾਰੇ ਸੀਵਰ ਭਰੇ ਹੋਏ ਆ। ਸੀਵਰਾਂ ਦੇ ਕਰਕੇ ਵੇਖੋ ਲੋਕਾਂ ਦੇ ਘਰ ਪਾਣੀ ਇੰਨਾ ਕੁ ਆ ਰਿਹਾ, ਕੋਈ ਹਿਸਾਬ ਨਹੀਂ। ਲੋਕਾਂ ਦੇ ਛੋਟੇ ਛੋਟੇ ਬੱਚੇ ਆ, ਇੱਥੇ ਕੈਂਸਰ ਹੋਣ ਦਾ ਵੀ ਡਰ ਹੈ ਲੋਕਾਂ ਨੂੰ। ਇੱਥੇ ਡੇਂਗੂ ਵੀ ਬੀਬੀਆਂ ਨੂੰ ਹੋਇਆ ਸਾਰੀਆਂ ਨੂੰ।
ਅੱਛਾ, ਕਿ ਗਾਈਆਂ ਮੱਝਾਂ ਰੱਖੀਆਂ, ਕੀ ਅਲਾਓ ਹੈਗੀਆਂ ਨੇ ਕਿ
ਨਹੀਂ, ਇੱਥੇ ਸ਼ਹਿਰ 'ਚ ਲੋ ਹੀ ਨਹੀਂ ਹੈਗੀਆਂ।
ਹਾਂ।
ਸ਼ਹਿਰ 'ਚ ਲੋ ਹੈਗੀਆਂ।
ਤੁਸੀਂ ਇਸ ਇਸ ਅੱਛਾ, ਉਹ ਪੁਲਿਸ ਵਾਲਾ ਜਿਹਨੇ ਗਾਈਆਂ ਰੱਖੀਆਂ?
ਪੁਲਿਸ ਵਾਲੇ ਆ। ਹਾਂ, ਹਾਂਜੀ।
ਜੇ ਕੋਈ ਆਉਂਦਾ ਵੀ ਆ, ਪਰੇ ਪਰੇ ਹੋ ਕੇ ਚੱਲ ਜਾਂਦਾ, ਸਾਡੇ ਇੱਧਰ ਕੋਈ ਨਹੀਂ ਆਉਂਦਾ।
ਕਾਰਨ ਇੱਧਰ ਕਿਉਂ ਨਹੀਂ ਆਉਂਦਾ?
ਸਾਨੂੰ ਤੇ ਆ ਰਹੀ ਆ ਪੰਜ ਛੇ ਮਹੀਨੇ ਤੋਂ ਆ ਰਹੀ ਮੁਸ਼ਕਲ।
ਲਗਾਤਾਰ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਹੈ। ਹੁਣ ਅਸੀਂ ਦੁਖੀ ਹੋ ਕੇ ਬੁਲਾਇਆ ਮੀਡੀਆ ਵਾਲਿਆਂ ਨੂੰ ਵੀ ਸਾਡੀ ਸੁਣਵਾਈ ਕੀਤੀ, ਜੇ ਨਾ ਕਰਨਗੇ ਫਿਰ ਅਸੀਂ ਧਰਨਾ ਦੇਵਾਂਗੇ ਵੱਡੇ ਕਮੇਟੀ ਘਰ ਰਣਜੀਤ ਐਮ ਨੂੰ ਧਰਨਾ ਦੇਵਾਂਗੇ ਉੱਥੇ ਜਾ ਕੇ।
ਸੁਖਰਾਜ ਕੌਰ।
ਕੀ ਇਲਾਕਾ, ਕੀ ਨਾ?
ਸਾਡਾ ਹਰਕ੍ਰਿਸ਼ਨ ਨਗਰ।
ਅੱਛਾ, ਮੁਸ਼ਕਲ ਕੀ ਹੈ?
ਮੁਸ਼ਕਲ ਸਾਨੂੰ ਇਹ ਹੈ ਕਿ ਸਾਡੇ ਪਾਣੀ ਦਾ ਕੋਈ ਵਿਕਾਸ ਨਹੀਂ ਹੈਗਾ। ਸਾਡੇ ਇਹ ਹੈ ਕਿ ਚੈਂਬਰ ਸਾਡੇ ਸਾਰੇ ਭਰੇ ਹੋਏ ਆ, ਜਦੋਂ ਬਾਰਿਸ਼ ਆਉਂਦੀ ਆ ਸਾਡੇ ਘਰਾਂ 'ਚ ਪਾਣੀ ਜਾਂਦਾ। ਛੋਟੇ ਛੋਟੇ ਸਾਡੇ ਬੱਚੇ ਆ, ਕੋਈ ਸੱਪ, ਕੋਈ ਇਹਨਾਂ ਦੇ ਘਰੋਂ ਪਿਛਲੇ ਮਹੀਨੇ ਸੱਪ ਨਿਕਲਿਆ ਹੋਇਆ। ਚੂਹੇ ਸੱਪ ਸਾਡੇ ਘਰਾਂ 'ਚ ਘੁਸ ਜਾਂਦੇ ਆ, ਛੋਟੇ ਛੋਟੇ ਸਾਡੇ ਬੱਚੇ ਆ। ਆਹ ਭੈਣ ਜੀ ਆ, ਇਹਨਾਂ ਨੂੰ ਡੇਂਗੂ ਹੋਇਆ ਪਿਆ ਕਿ ਮੱਛਰ ਬਹੁਤ ਜ਼ਿਆਦਾ ਵਾ ਤੇ ਇਹ ਮਤਲਬ ਸੀਵਰੇਜ ਵਾਲਾ ਕੋਈ ਸਾਡੇ ਇੱਥੇ ਆ ਨਹੀਂ ਰਿਹਾ।
ਹੂੰ ਆਉਂਦਾ ਨਹੀਂ ਕੋਈ ਸਫਾਈ?
ਸਫਾਈ ਕਰਨ ਨਹੀਂ ਕੋਈ ਨਹੀਂ ਆਇਆ ਵੀ।
ਹੂੰ, ਆਂਦਾ ਨਹੀਂ?
ਜੇ ਕੋਈ ਆਂਦਾ ਵੀ ਆ, ਪਰੇ ਪਰੇ ਹੋ ਕੇ ਚੱਲ ਜਾਂਦਾ, ਸਾਡੇ ਇੱਧਰ ਕੋਈ ਨਹੀਂ ਆਉਂਦਾ।
ਕਾਰਨ ਇੱਧਰ ਕਿਉਂ ਨਹੀਂ ਆਉਂਦਾ?
ਮਾ ਪਤਾ ਨਹੀਂ, ਉਹ ਤਾਂ ਉਹਨਾਂ ਨੇ ਪਤਾ ਹੋਊਗਾ। ਤਿੰਨ ਚਾਰ ਵਾਰੀ ਅਸੀਂ ਕੰਪਲੇਂਟਾਂ ਕਰਾ ਚੁੱਕੇ ਹਾਂ, ਪਰ ਕੋਈ ਨਹੀਂ ਸਾਡੇ ਆਇਆ ਨਹੀਂ। ਸਾਡੇ ਇੱਧਰ ਪਾਣੀ ਦਾ ਵਿਕਾਸ ਨਹੀਂ ਹੈਗਾ ਕੋਈ ਵੀ।
ਹੁਣ ਕੀ ਅਪੀਲ ਕਰਦੇ ਹੋ ਤੁਸੀਂ?
ਅਸੀਂ ਅਪੀਲ ਇਹੀ ਕਰਦੇ ਹਾਂ ਕਿ ਸਾਡੇ ਇੱਧਰ ਪਾਣੀ ਦਾ ਵਿਕਾਸ ਹੋਵੇ, ਪਾਣੀ ਨਿਕਲ ਜੇ ਬਸ।
ਗੰਦਾ ਪਾਣੀ?
ਹਾਂਜੀ, ਗੰਦਾ ਪਾਣੀ। ਸਾਡੇ ਚੈਂਬਰ ਐ ਸਾਫ਼ ਹੋ ਜਾਣ। ਆਵੇ ਇਹਨਾਂ ਦਾ ਘਰ ਵੇਖੋ ਨੀਵਾਂ, ਇਹਨਾਂ ਦੇ ਘਰ ਵਿੱਚ ਪਾਣੀ ਜਾਂਦਾ। ਉਧਰ ਉਧਰ ਆ ਉਹਨਾਂ ਦਾ ਵੀ ਪਾਣੀ, ਜਦੋਂ ਬਾਰਿਸ਼ ਦਾ ਪਾਣੀ ਆ ਸਾਰਾ ਗੰਦਾ ਸਾਡੇ ਘਰਾਂ 'ਚ ਜਾਂਦਾ।
ਕਿੰਨੇ ਘਰ ਪ੍ਰਭਾਵਿਤ ਨੇ?
ਵੈਸੇ ਤੇ ਘਰ ਤੇ ਕਾਫੀ ਆ, ਪਰ ਐਕਚੁਅਲੀ ਕੋਈ ਸਾਹਮਣੇ ਆ ਨਹੀਂ ਰਿਹਾ।
ਸਰ, ਇਹ ਪਾਣੀ ਟੂਟੀਆਂ 'ਚ ਵੀ ਇਹ ਪਾਣੀ ਗੰਦਾ ਹੀ।
ਹੋ ਸਕਦਾ ਡਰਦੇ ਹੋਣਗੇ ਵੀ।
ਹੂੰ, ਕਾਰਨ ਡਰਨਾ ਕਿਉਂ?
ਡਰਨਾ ਇਹ ਇਹ ਤਾਂ ਭਾਜੀ ਹੁਣ ਜਿਨ੍ਹਾਂ ਨੇ ਮਤਲਬ ਡੰਗਰ ਰੱਖੇ ਹੋਏ ਆ, ਉਹਨਾਂ ਨੂੰ ਪਤਾ ਹੋਊਗਾ ਵੀ।
ਅੱਛਾ, ਡੰਗਰ ਵੀ ਰੱਖੇ ਆ?
ਹਾਂਜੀ, ਇੱਥੇ ਸਾਡੇ ਮਹੱਲੇ 'ਚ ਰੱਖੇ ਹੋਏ ਆ। ਆਓ ਭੈਣ ਜੀ।
ਨਰਿੰਦਰ ਕੌਰ।
ਰਿੰਦਰ ਜੀ, ਇਲਾਕਾ ਕਿਹੜਾ ਤੁਹਾਡਾ?
Harkrishan colony, new model colony, ਗਲੀ ਨੰਬਰ ਪੰਜ।
ਅੱਛਾ, ਮੁਸ਼ਕਲ ਕੀ ਆ? ਮੁਸ਼ਕਲ ਕੀ ਬੋਲੋ।
ਮੁਸ਼ਕਲ ਇਹ ਆ ਵੀ ਵੇਖੋ, ਇੱਥੇ ਮੱਝ ਰੱਖੀ ਆ ਮੁਲਾਜ਼ਮਾਂ ਨੇ ਤੇ ਉਹ ਨਾ ਮੱਝ ਰੱਖਣ ਦੇ ਕਰਕੇ ਸਾਰੇ ਸੀਵਰ ਭਰੇ ਹੋਏ ਆ। ਸੀਵਰਾਂ ਦੇ ਕਰਕੇ ਵੇਖੋ ਲੋਕਾਂ ਦੇ ਘਰ ਪਾਣੀ ਇੰਨਾ ਕੁ ਆ ਰਿਹਾ, ਕੋਈ ਹਿਸਾਬ ਨਹੀਂ। ਲੋਕਾਂ ਦੇ ਛੋਟੇ ਛੋਟੇ ਬੱਚੇ ਆ, ਇੱਥੇ ਕੈਂਸਰ ਹੋਣ ਦਾ ਵੀ ਡਰ ਹੈ ਲੋਕਾਂ ਨੂੰ। ਇੱਥੇ ਡੇਂਗੂ ਵੀ ਬੀਬੀਆਂ ਨੂੰ ਹੋਇਆ ਸਾਰੀਆਂ ਨੂੰ। ਤੇ ਇੱਥੇ ਵਿਕਾਸ ਹੋਣਾ ਚਾਹੀਦਾ ਪਾਣੀ ਦਾ। ਕਮੇਟੀ ਘਰ ਵਾਲੇ ਤੇ ਕੋਈ ਸੁਣਦੇ ਨਹੀਂ ਆ, ਤੇ ਹੁਣ ਜੇ ਨਾ ਸੁਣਨਗੇ, ਹੁਣ ਅਸੀਂ ਉੱਤੇ ਜਾਵਾਂਗੇ ਫਿਰ।
ਫਿਰ ਉੱਥੇ ਕੰਪਲੇਂਟ ਕਰਾਂਗੇ।
ਕਿੰਨੀ ਕਿੰਨੀ ਦੇਰ ਤੋਂ ਆ ਰਹੀ ਹੈ ਮੁਸ਼ਕਿਲ ਵਾਲੀ?
ਸਾਨੂੰ ਤੇ ਆ ਰਹੀ ਆ ਪੰਜ ਛੇ ਮਹੀਨੇ ਤੋਂ ਆ ਰਹੀ ਮੁਸ਼ਕਿਲ।
ਲਗਾਤਾਰ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਹੈ। ਹੁਣ ਅਸੀਂ ਦੁਖੀ ਹੋ ਗਏ, ਬੁਲਾਇਆ ਮੀਡੀਆ ਵਾਲਿਆਂ ਨੂੰ ਵੀ ਸਾਡੀ ਸੁਣਵਾਈ ਕੀਤੀ, ਜੇ ਨਾ ਕਰਨਗੇ ਫਿਰ ਅਸੀਂ ਧਰਨਾ ਦੇਵਾਂਗੇ ਵੱਡੇ ਕਮੇਟੀ ਘਰ, ਰਣਜੀਤ ਐਮ ਨੂੰ ਧਰਨਾ ਦੇਵਾਂਗੇ ਉੱਥੇ ਜਾ ਕੇ।
ਹਾਂਜੀ, ਮਾਲਾ ਰਾਣੀ ਜੀ।
ਕੀ ਕਿਹੜਾ ਇਲਾਕਾ ਵਾ?
ਮੇਰਾ ਇਲਾਕਾ ਨਿਊ ਮਾਡਲ ਕਲੋਨੀ।
ਹਾਂ, ਕੀ ਮੁਸ਼ਕਿਲ ਕੀ ਹੈਗੀ?
ਮੁਸ਼ਕਲ ਇਹ ਹੈ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਆ ਰਿਹਾ ਵਾ, ਸੀਵਰ ਕਰਨ ਨਹੀਂ ਕੋਈ ਸਾਫ਼ ਆ ਰਿਹਾ। ਲੋਕਾਂ ਨੇ ਗਾਈਆਂ ਮੱਝਾਂ ਰੱਖੀਆਂ ਹੋਈਆਂ ਵਾ ਤੇ ਉਹ ਸਾਰਾ ਗੰਦ ਰੋੜ ਰੋੜ ਕੇ ਸਾਡੇ ਘਰਾਂ ਨੂੰ ਆਣ ਡਿਆ ਵਾ ਤੇ ਸਾਡੇ ਕਮਰਿਆਂ 'ਚ ਸੱਪ ਵੜਦੇ ਪਏ ਆ।
ਅੱਛਾ, ਕਿੰਨੀ ਵਾਰੀ ਦੀ ਕੰਪਲੇਂਟ ਲਿਖਾ?
ਅਸੀਂ ਬੜੀ ਵਾਰੇ ਗਏ ਉੱਥੇ।
ਕਿੱਥੇ ਗਏ, ਕਾਰਪੋਰੇਸ਼ਨ?
ਹਾਂਜੀ, ਕਾਰਪੋਰੇਸ਼ਨ 'ਚ।
ਅੱਛਾ, ਗਾਈਆਂ ਮੱਝਾਂ ਰੱਖੀਆਂ, ਕੀ ਅਲਾਓ ਹੈਗੀਆਂ ਨੇ ਕਿ
ਹਾਂਜੀ। ਨਹੀਂ, ਇੱਥੇ ਸ਼ਹਿਰ 'ਚ ਲੋ ਹੀ ਨਹੀਂ ਹੈਗੀਆਂ।
ਹਾਂ।
ਸ਼ਹਿਰ 'ਚ ਲੋ ਹੈਗੀਆਂ।
ਤੁਸੀਂ ਇਸ ਇਸ ਅੱਛਾ, ਉਹ ਪੁਲਿਸ ਵਾਲਾ ਜਿਹਨੇ ਗਾਈਆਂ ਰੱਖੀਆਂ?
ਪੁਲਿਸ ਵਾਲੇ ਆ। ਹਾਂ, ਹਾਂਜੀ।
ਹਾਂ, ਅੱਛਾ, ਅ, ਜਿਸ ਤਰੀਕੇ ਦੇ ਨਾਲ ਹਾਂ।
ਇੱਧਰ ਵੀ ਰੱਖੀਆਂ ਵਾ ਬਸਨ।
ਨਹੀਂ, ਉਹਨਾਂ
ਨਹੀਂ, ਉਹ ਵੀ ਉਹ ਵੀ ਅਸੀਂ ਚਾਹੁੰਦੇ ਆ ਵੀ ਇੱਥੋਂ ਸ਼ਹਿਰ ਦੇ ਵਿੱਚੋਂ ਗਾਈਆਂ ਮੱਝਾਂ ਕਢਾਈਆਂ ਜਾਣ ਤੇ ਸੀਵਰ ਸਾਡੇ ਸਾਫ਼ ਕੀਤੇ ਜਾਣ ਤਾਂ ਤਾਂ ਕਿ ਸਾਨੂੰ ਚੈਨ ਆਵੇ, ਕਿਉਂਕਿ ਅਸੀਂ ਵੀ ਬਚ ਸਕੀਏ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਐਡੇ ਐਡੇ ਸੱਪ।
ਕਿੰਨੀ ਕੁ ਮੁਸ਼ਕਲ ਹੁੰਦੀ ਵੀ ਗੰਦੇ
ਮੁਸ਼ਕਲ ਬਹੁਤ ਹੋ ਰਹੀ ਹੈ। ਦੇਖੋ, ਸਾਡੇ ਫਲੱਸ਼ਾਂ ਦੇ ਵਿੱਚ ਜਾ ਕੇ ਦੇਖਿਆ ਨਹੀਂ ਜਾਂਦਾ ਕਿਤੇ। ਬੈਠੇ ਹਾਂ, ਅਸੀਂ ਨਹਾਉਂਦੇ ਵੀ ਡਰ ਡਰ ਕੇ ਆ, ਕੱਪੜੇ ਵੀ ਪੰਦਰਾਂ ਪੰਦਰਾਂ ਦਿਨ ਬਾਅਦ ਧੋਂਦੇ ਆ। ਸਾਡਾ ਬੁਰਾ ਹਾਲ ਆ।
ਬਿਮਾਰੀ ਫੈਲਦੀ?
ਬਿਮਾਰੀ ਡੇਂਗੂ ਫਿਰ ਲੈਂਦੇ ਆ। ਵੇਖੋ, ਮੱਛਰ ਲੜ ਲੜ ਕੇ ਉਹ ਉਹਨੂੰ
ਲੋਕਾਂ ਨੂੰ ਕੈਂਸਰ ਵੀ ਹੋ ਰਹੀ ਆ।
ਬੁਰੀ ਹਾਲਤ ਹੋ ਰਹੀ ਆ ਲੋਕਾਂ ਦੀ ਜੀ, ਤੇ ਡੇਂਗੂ ਫੈਲ ਰਿਹਾ ਵਾ ਤੇ ਮੰਦੀ ਹਾਲ ਆ। ਤੁਸੀਂ ਸਾਡਾ ਦੇਖੋ ਆ, ਹੱਲ ਕਰੋ।